ਥੋੜਾ ਜਿਹਾ ਟਰੈਲਾ ਚੱਲਿਆ, ਥੋੜੀ ਦੂਰ ਗਿਆ ਏ, ਉਹਨੂੰ ਕੋਈ ਅਹ, ਉਹ ਗੱਡੀ ਚਲਾਉਂਦਾ ਵਾ, ਸੜਕ ਹਾਦਸੇ ਹੁੰਦੇ ਆ।
ਜੀ।
ਕੋਈ ਜਾਣ ਕੇ ਐਕਸੀਡੈਂਟ ਨਹੀਂ ਕਰਦਾ, ਕੁਦਰਤ ਵੱਲੋਂ ਹੀ ਜਾਂ ਕਿਸਮਤ ਮਾੜੀ ਹੋਵੇ ਬੰਦੇ ਦੀ, ਹੈਨਾ?
ਜੀ। ਬਿਲਕੁਲ।
ਤੇ ਇਹ ਚੀਜ਼ਾਂ ਹੁੰਦੀਆਂ ਵਾ, ਇਹ ਚੀਜ਼ ਕੋਈ ਜਾਣ ਕੇ ਥੋੜੀ ਕਰਦਾ ਵੀ ਮੇਰਾ ਐਕਸੀਡੈਂਟ ਹੋਵੇ, ਮੈਂ ਤੰਗ ਹੋਵਾਂ, ਮੈਨੂੰ ਕੋਈ ਤੰਗ ਕਰੇ।
ਕੋਈ ਹਾਂ ਜੀ। ਜੀ।
ਕੌਣ ਕਹਿੰਦਾ?
ਕੋਈ ਹਾਦਸੇ ਦਾ ਕਾਰਨ ਪਤਾ ਲੱਗ ਸਕਿਆ ਕੋਈ, ਕਿਸ ਤਰੀਕੇ ਨਾਲ ਜਿਹੜਾ ਹਾਦਸਾ ਹੋਇਆ, ਵਾਪਰਨ ਦਾ ਕਾਰਨ ਕੁਝ ਪਤਾ ਲੱਗਾ ਤੁਹਾਨੂੰ?
ਸਾਨੂੰ ਸਮਝ ਹੀ ਨਹੀਂ ਲੱਗਣ ਦੀ, ਕੋਈ ਕੁਝ ਕਹਿਣ ਡਿਆ, ਕੋਈ ਕੁਝ ਕਹਿਣ ਡਿਆ, ਕੋਈ ਕੁਝ ਕਹਿਣ ਡਿਆ, ਮੈਨੂੰ ਸਮਝ ਹੀ ਨਹੀਂ ਲੱਗਣ ਦੀ।
ਜੀ।
ਪਹਿਲੇ ਕਹਿਣ ਡੇ ਸੀ ਆਹ ਹੋ ਗਿਆ, ਫਿਰ ਉਹ ਕਹਿਣ ਡੇ ਉਹ ਹੋ ਗਿਆ। ਇੱਥੇ ਬੜਾ ਅਫਵਾਹਾਂ ਉੱਡਣ ਡਈਆਂ, ਪੂਰਾ ਕਲੀਅਰ ਨਹੀਂ ਹੋਣ ਡਿਆ।
ਜੀ।
ਚੀਜ਼ ਦਾ ਇਹ ਹੈ ਵੀ ਜਾਨਾਂ ਗਈਆਂ, ਪਰ ਇਹ ਨਹੀਂ ਪਤਾ ਲੱਗਣ ਡਿਆ ਵੀ ਕੀ ਸਿਸਟਮ, ਕੌਣ ਹੈ, ਕਿੱਥੋਂ ਦੇ ਹੈ।
ਕੌਣ ਨੇ, ਕਿੱਥੋਂ ਦੇ ਨੇ, ਕੋਈ ਉਹਨਾਂ ਦੀ ਜਾਣਕਾਰੀ ਨਹੀਂ ਮਿਲੀ ਹਾਲੇ।
ਹਾਂ, ਇਹ ਚੀਜ਼ ਦਾ ਨਹੀਂ ਹੈ, ਪਰ ਸਾਨੂੰ ਇਸ ਚੀਜ਼ ਦਾ ਦੁੱਖ ਹੈ ਬਹੁਤ ਜ਼ਿਆਦਾ।
ਜੀ। ਦੁੱਖ ਹੈ। ਜੀ, ਕਿਉਂਕਿ ਰਜਿੰਦਰਾ ਵਾਲਾ ਮਸਲਾ ਸੀਗਾ, ਕਾਫੀ ਵਾਇਰਲ ਹੋਇਆ ਸੀਗਾ।
ਹਾਂ
ਉਸ ਬੱਚੇ ਨੂੰ ਦਸਤਾਰ ਤੋਂ ਬਗੈਰ ਜੋ ਤੁਸੀਂ ਦੇਖਿਆ, ਤੁਹਾਡੇ ਮਨ ਦੇ ਉੱਪਰ ਕਿਵੇਂ ਫਿਰ ਬੀਤਿਆ ਕਿ?
ਸਰ, ਇੱਕ ਚੀਜ਼ ਦੱਸਾਂ ਤੁਹਾਨੂੰ ਮੈਂ, ਸਵੇਰ ਨੂੰ ਉੱਠ ਕੇ ਜਦੋਂ ਬਾਥਰੂਮ ਜਾਵੇ ਨਾ ਉਹ, ਔਰ ਸਾਨੂੰ ਵੀ ਇਹ ਗਾਈਡ ਕਰਦਾ ਵਾ ਵੀ ਸਵੇਰ ਨੂੰ ਉੱਠ ਕੇ ਮੂੰਹ ਹੱਥ ਬਾਥਰੂਮ ਜਾਵੋ, ਸਿਰ ਢੱਕ ਕੇ,
ਜੀ। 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 ਢੱਕ ਕੇ ਜਾਓ।
ਕਦੀ ਸਿਰ ਤੇ ਪਰਨੇ ਤੋਂ ਬਗੈਰ ਨਹੀਂ ਗਿਆ ਉਹ ਬਾਥਰੂਮ 'ਚ, ਤੇ ਅੱਜ ਉਹਦੀ ਦਸਤਾਰ ਨਹੀਂ ਹੈ ਉਹਦੇ ਸਿਰ ਤੇ।
ਜੀ।
ਮੈਂ ਕਹਿੰਦਾ ਵੀ ਮੈਂ ਜਦੋਂ ਉਹਨੂੰ ਦਸਤਾਰ ਤੋਂ ਬਗੈਰ ਵੇਖਿਆ, ਵਾਲ ਖਿਲਰੇ ਵੇਖੇ,
ਜੀ।
ਮੈਂ ਕਹਿ ਹੀ ਨਹੀਂ ਸਕਦਾ। ਜਿਹੜਾ ਬੰਦਾ ਬਾਥਰੂਮ 'ਚ, ਤੁਸੀਂ ਮੰਨ ਲਓ ਵੀ ਰਾਤ ਨੂੰ ਬਾਥਰੂਮ ਜਾਂ ਸਵੇਰ ਨੂੰ ਬਾਥਰੂਮ ਜਾਣਾ, ਜਿੱਦਾਂ ਵੀ ਜਾਣਾ, ਉਹਨੂੰ ਦਸਤਾਰ ਤੋਂ ਬਗੈਰ ਨਹੀਂ ਜਾਣਾ।
ਜੀ।
ਔਰ ਸਾਨੂੰ ਵੀ ਗਾਈਡ ਕਰਨਾ ਉਹਨੂੰ ਵੀ ਦਸਤਾਰ ਸਿਰ ਤੇ ਹੋਣੀ ਚਾਹੀਦੀ ਹੈ।
ਜੀ।
ਉਹਨੂੰ ਪੁੱਛੋ, ਪੰਜਾਂ ਪਿਆਰਿਆਂ ਦੇ ਨਾਂ ਪੁੱਛੋ, ਸਭ ਕੁਝ ਪੁੱਛੋ, ਹਰ ਚੀਜ਼ ਦਾ ਉਹਨੂੰ ਪਤਾ, ਸਾਨੂੰ ਦੱਸਦਾ ਵੀ ਰਿਹਾ ਉਹ ਵੀ ਸਾਡੇ ਆਹ ਕੁਰਬਾਨੀਆਂ 'ਚ ਕੀ ਕਹਿ ਸਕਦੇ।
ਜੀ। ਜੀ।